ਚਲੋ ਹੁਣ ਬਾਏ ਬਾਏ, ਤੁਸੀਂ ਵੰਡ ਕੇ ਆਓ, ਮੈਂ ਚੱਲਦਾ ਘਰੇ।
Bye bye bye.
ਸੱਚੀ ਪਾਲ ਅਗਨ ਕਰੈ ਜਲ ਲੋੜ ਲਾਓ।
ਹਰ ਸਿੰਘਾਸਨ ਦਿਓ ਸ੍ਰੀ ਗੁਰੂ ਤਹਿ।
ਉਹ ਹੱਥ ਨਹੀਂ ਜਾਂਦੇ ਆ, ਉਹ ਕਿੱਥੇ ਰਹਿੰਦੇ ਆ? ਉਹ ਕਿੱਥੇ ਆ? ਉਹ ਆ ਸਾਰਾ ਉਹ ਕਿੱਥੇ ਆ? ਹਮਾਓ।
ਹੋਈ ਆ ਨਾ ਤਿਆਰ?
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਾਹਦੀਆਂ ਤਿਆਰੀਆਂ 'ਚ?
ਅੱਜ ਲੱਡੂ ਵੰਡਣੇ ਆ ਪਿੰਡ 'ਚ।
ਲੱਡੂ ਵੰਡ ਰਹੇ ਆ? ਅੱਜ ਸੰਡੇ ਹੈ ਤੇ ਜੇ ਠੰਡ ਲੱਗੀ, ਬਾਹਰ ਮੀਂਹ ਪਈ ਜਾਂਦਾ।
ਹਾਂਜੀ ਹਾਂਜੀ। ਨਹੀਂ,
ਹੂੰ ਅੱਜ ਇਹਨਾਂ ਕਰਕੇ ਬਈ ਸੰਡੇ ਰੱਖਿਆ, ਤਾਂ ਤਿਆਰੀਆਂ ਕਰੀ ਜਾਂਦੀਆਂ ਤੇ ਟਾਈਮ ਪੌਣੇ ਗਿਆਰਾਂ ਹੋ ਗਏ।
ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਾਡੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚਲੋ ਤਿਆਰ ਹੋ ਜਾਓ, ਫੇਰ ਕਰਦੇ ਆ ਸ਼ੁਰੂ।
ਹਾਂਜੀ।
ਅੱਜ ਕਾਕੇ ਦੇ ਵੰਡ ਰਹੇ ਆ ਜੀ ਲੱਡੂ ਤੇ ਅੱਜ ਪੂਰਾ ਚਾਅ ਚੜਿਆ ਪਿਆ ਇਹਨਾਂ ਨੂੰ। ਇਹਨਾਂ ਕਰਕੇ ਸੰਡੇ ਦਾ ਦਿਨ ਰੱਖਿਆ ਤੇ ਨਹੀਂ ਤਾਂ ਹੋਰ ਦਿਨ ਵੀ ਵੰਡ ਸਕਦੇ ਸੀ।
ਹਾਂਜੀ।
ਤੁਹਾਡੇ ਕਰਕੇ ਲੇਟ ਹੋਏ ਆ ਤੇ ਹਾਂ ਹਾਂ,
ਅੱਜ ਮੈਂ ਡੈਡੀ ਜੂੜਾ ਕਰਵਾਉਣਾ। ਮੈਂ ਵੀ ਡੈਡੀ ਇੱਥੇ ਜੂੜੇ ਕਰਾਉਣਾ।
ਠੀਕ ਹੈ, ਠੀਕ ਹੈ। ਲਓ ਜੀ, ਅੱਜ ਅਮਨਦੀਪ ਕੇ ਵੀ ਅਖੰਡ ਪਾਠ ਸੀਗਾ ਤੇ ਉੱਥੇ ਵੀ ਤੁਸੀਂ ਵੇਖ ਹੀ ਲਈ ਕਲਿੱਪ ਵੀ ਆਪਾਂ ਉੱਥੇ ਜਾ ਆਏ ਆ। ਤਿੰਨ ਦਿਨ ਹੋ ਗਏ ਉੱਥੇ ਤੇ ਅੱਜ ਭੋਗ ਆ ਤੇ ਹੁਣ ਭੋਗ ਵੀ ਉਧਰ ਪਈ ਜਾਂਦਾ ਤੇ ਮੇਰੇ ਤੋਂ ਜਾਇਆ ਨਹੀਂ ਗਿਆ ਕਿਉਂਕਿ ਮੈਨੂੰ ਥੋੜਾ ਜਿਹਾ ਅਰਜੈਂਟ ਕੰਮ ਸੀ ਕਿਤੇ, ਮੈਂ ਉਹ ਕਰਦਾ ਫਿਰਦਾ। ਤੇ ਇੱਧਰ ਉਸਤਾਦ ਜੀ ਹੁਣ ਇਹ ਸਾਰੇ ਹੋਈ ਜਾਂਦੇ ਤਿਆਰ ਤੇ ਅੱਜ ਰਾਣਿੰਦਰ ਦੇ ਵੰਡ ਰਹੇ ਆ ਪਿੰਡ 'ਚ ਲੱਡੂ। ਤੇ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ, ਲਾਈਕ ਜ਼ਰੂਰ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਜੋ। ਟਾਈਮ ਪੌਣੇ ਗਿਆਰਾਂ ਹੋ ਗਏ ਤੇ ਹਜੇ ਮੈਂ ਰੋਟੀ ਖਾਣੀ ਆ। ਹਾਂਜੀ ਉਸਤਾਦ ਜੀ, ਰੋਟੀਆਂ ਖਾਈਏ ਫਿਰ? ਤੁਸੀਂ ਤਾਂ ਖਾ ਲਈਆਂ ਨਾ? ਲਓ ਜੀ, ਹੁਣ ਰੋਟੀ ਪਾਣੀ ਖਾਂਦੇ ਆ ਤੇ ਫਿਰ ਜਦੋਂ ਤਿਆਰ ਹੋ ਗਏ ਤੇ ਫਿਰ ਤੁਹਾਨੂੰ ਵਲੌਗ ਬਣਾ ਕੇ ਦਿਖਾਉਂਦੇ। ਤੇ ਇੱਧਰ ਸਾਡਾ ਕੰਮ ਸ਼ੁਰੂ ਕਰਤਾ ਤਿਆਰੀ ਦਾ ਹੈ। ਲਓ ਜੀ, ਵੀਰ ਵੱਲੋਂ ਖੁੱਲੇ ਲੰਗਰ ਦੇ ਭੰਡਾਰੇ ਤਿਆਰ ਆ ਬਈ, ਸੰਗਤਾਂ ਇੱਧਰ ਛਕ ਰਹੀਆਂ। ਇੱਧਰ ਸਾਡੇ ਸਰਪੰਚ ਸਾਹਿਬ, ਕੀ ਹਾਲ ਹੈ? ਵਧੀਆ ਵਧੀਆ ਬਈ। ਲਓ ਵੀ ਸੇਵਾ ਚੱਲੀ ਜਾਂਦੀ ਆ, ਸਾਰੇ ਵੀਰ ਸੇਵਾ। ਇੱਧਰ ਨਿਹੰਗ ਸਾਹਿਬ ਆ ਗਏ ਆ। ਪ੍ਰਭ ਕਿਵੇਂ ਕਰੀਏ ਨਾ ਸੇਵਾ? ਚੱਕ ਦਿਓ ਕੰਮ। ਜਲੇਬੀ, ਖੀਰ ਤੇ ਛੋਲੇ ਪਨੀਰ ਲੰਗਰ ਚੱਲ ਰਿਹਾ ਜੀ ਤੇ ਬਾਬਾ ਮਿਹਰ ਕਰੇ ਵੀ ਸਾਰਿਆਂ ਨੂੰ।
ਵੇ ਜੱਜੇ।
ਹਾਂ, ਸੂਟ ਐਨ ਪੂਰਾ ਸੋਹਣਾ, ਪੂਰਾ ਘੈਂਟ।
ਹੂੰ
ਹਾਂ, ਨਹੀਂ, ਰੰਗ ਵਧੀਆ ਆਪਣਾ ਚੁਆਇਸ ਪੂਰਾ। ਤੈਨੂੰ ਟਾਈਮ ਹੋ ਗਿਆ ਸਾਢੇ ਗਿਆਰਾਂ, ਤੂੰ ਲੇਟ ਕਰਾਤਾ ਕਿਉਂਕਿ ਉਹ ਤਾਂ ਤੈਨੂੰ ਉਡੀਕੀ ਜਾਂਦੇ ਆ ਤੇ ਬਾਹਰ ਬਈ ਉਧਰੋਂ ਭੂਰ ਪਈ ਜਾਂਦੀ ਆ, ਤੁਹਾਡਾ ਸਾਰਾ ਕੰਮ ਖਰਾਬ ਹੋ ਜਾਣਾ ਕਿ ਨਹੀਂ?
ਹਾਂ, ਅਸੀਂ ਤਾਂ ਵੰਡ ਕੇ ਦਵਾਂਗੇ।
ਮੀਂਹ ਚ ਵੰਡੀ ਆਇਆ ਕੋਈ ਨਹੀਂ ਤਾਂ ਥੋੜੀਆਂ ਹੀ ਕਣੀਆਂ, ਬਾਹਲੀਆਂ ਨਹੀਂ ਹੈਗੀਆਂ ਗੀ।
ਹਾਂ,
ਤੂੰ ਬੱਸ ਕਰਨਾ ਹੁਣ ਤੂੰ ਤਾਂ ਬਾਈ ਵਾਕਿਆ ਹੀ ਬੀਬੀਆਂ ਟਾਈਮ ਬਹੁਤ ਲਾਉਂਦੀਆਂ। ਇਹਨੂੰ ਡੇਢ ਘੰਟਾ ਹੋ ਗਿਆ, ਸਾਢੇ ਗਿਆਰਾਂ।
ਆ ਕਾਂਟੇ ਸੂਟ ਨਾਲ ਜੱਚ ਗਈ, ਆ ਕਾਂਟੇ ਸੂਟ ਨਾਲ ਜੱਚ ਗਈ।
ਹੈਂ, ਹੂੰ ਕੇ ਆ ਜਾਵਾਂ।
ਦਿਲਪ੍ਰੀਤ ਕਹਿੰਦੀ ਮੰਮੀ ਜੀ ਠੀਕ ਆ ਬੰਟੀ।
ਹਾਂ, ਲਾਈਟ ਵੀ ਗਈ। ਚਲੋ ਆ ਜਾਓ ਬਾਈ, ਕਾਕੇ ਘਰੇ ਚੱਲ।
ਜਿੰਨਾ ਹੋ
ਸ਼ਾਪਿੰਗ ਮਾਰ ਵੇ, ਮੇਰੇ ਨਾਲ ਦੀਆਂ ਸਭ ਪਾਰਲਰ ਸਜਦੀਆਂ ਰਹਿੰਦੀਆਂ। ਹਾਏ ਹਾਏ ਬਾਈ ਤਰ੍ਹਾਂ ਦੇ ਮੇਰੇ ਕਾਲੇ ਵਾਲ ਵੇ, ਕਿੰਨੂੰ ਸਜਾ ਦੇ ਸਾਰੇ ਸੂਟ ਪੁਰਾਣਿਆਂ। ਹਾਏ ਪੁਰਾਣਿਆਂ ਮੈਨੂੰ ਲੈਂਦਾ ਲੈਂਦਾ ਲੈ ਲੈਂਦਾ ਜਾਂ ਮਰ ਜਾਣਿਆ, ਇੰਨੇ ਪੈਸੇ ਦੱਸ ਤੂੰ ਕਿੱਥੇ ਲੈ ਕੇ ਜਾਣਿਆ?
ਹੋ ਗਈ ਤਿਆਰ। ਸਤਿ ਸ਼੍ਰੀ ਅਕਾਲ ਭਾਈ।
ਵੇ ਮਰ ਜਾਣਿਆ, ਵੇ ਮਰ ਜਾਣਿਆ, ਹੋਰਾਂ ਵਾਰੀ ਪੈਸੇ ਗਾਣਾ ਵੇ।
ਬਸ ਹੁਣ ਤੇ ਆਹ ਆ ਤੇ ਠੰਡ ਲੱਗੀ ਫੇਰ ਪਾਲੇ ਦੇ ਉੱਤੇ ਕੋਟ, ਬਾਹਰ ਕਣੀਆਂ ਪਈ ਜਾਂਦੀਆਂ।
ਨਾਲ ਦੀ ਹਾਸੇ ਕੋਲੋਂ ਵਧੀਆ।
ਹਾਂਜੀ, ਉਹ ਸਾਧੂ ਕਿਵੇਂ ਹੈ? ਤੂੰ ਗੇਮ ਨੂੰ ਹੀ ਲੱਗਾ? ਤੂੰ ਵੀ ਜਾਣਾ ਨਾਲ? ਨਾਲ ਜਾਣਾ ਹੈ? ਹਾਂ
ਕਹਿੰਦਾ ਮੀਂਹ ਪਵੇ, ਤੁਸੀਂ ਭਿੱਜੋ, ਮੇਰੇ ਤਾਂ ਕੋਟ ਪਾਇਆ।
ਹਾਂ, ਤੇ ਕੋਟ ਪਾ ਤੂੰ ਵੀ ਪਾ ਲੈਣਾ ਸੀ ਤੇ ਜੇ ਠੰਡ ਲੱਗ ਗਈ।
ਆਪਾਂ ਤਾਂ ਨਹੀਂ ਪਾਉਂਦੇ ਅਸੀਂ ਕਿੰਨਾ ਯਾਰ ਅਸੀਂ ਤਾਂ।
ਚਲੋ ਹੁਣ ਬਾਏ ਬਾਏ, ਤੁਸੀਂ ਵੰਡ ਕੇ ਆਓ, ਮੈਂ ਚੱਲਦਾ ਘਰੇ।
Bye bye bye.
ਚਲੋ ਗਾਇਸ, ਇੰਨੇ ਕੀ ਆ ਹੋਰ ਤੁਸੀਂ ਕਹਿੰਦੇ ਆ? ਹਾਂ, ਘਰ ਤੋਂ ਸ਼ੁਰੂ ਕਰ ਲਓ, ਐਨ ਤੁਰਿਆ ਉੱਤੋਂ ਉੱਤੋਂ ਦੀ ਹਨਾ। ਆਹੋ, ਇੱਥੋਂ ਗੁੱਟ ਤੋਂ। ਚਲੋ ਜਾਓ। ਲਓ ਵੀ ਮਿੱਤਰ ਪਿਆਰਿਓ, ਆਪਾਂ ਚਲੇ ਗਏ ਸੀ ਕਿਤੇ ਕੰਮ ਤੇ ਇਹ ਵੰਡਣ ਲੱਗ ਪਏ ਸੀ ਆਪਣੇ ਉਸਤਾਦ ਜੀ ਲੱਡੂ। ਇਹਨਾਂ ਤੋਂ ਹੁਣ ਪੁੱਛਦੇ ਆ ਵੀ ਤੁਸੀਂ ਲੱਡੂ ਕਿਵੇਂ ਵੰਡੇ, ਕਿਉਂਕਿ ਮੈਨੂੰ ਹੁਣ ਟਾਈਮ ਛੇ ਵਜੇ ਘਰੇ ਆਇਆ ਮੈਂ, ਹਨੇਰਾ ਹੀ ਹੋ ਗਿਆ। ਮੈਂ ਗਿਆ ਸੀ ਕਿਤੇ ਅੱਜ ਜ਼ਰੂਰੀ ਕੰਮ ਤੇ ਮੈਂ ਸਾਰਾ ਦਿਨ ਉਧਰ ਹੀ ਲੱਗ ਗਿਆ। ਇਹ ਵੰਡਦੇ ਪਏ ਸੀ ਲੱਡੂ ਤੇ ਇਹਨਾਂ ਦਾ ਆਪਾਂ ਪੁੱਛਦੇ ਆ ਵੀ ਕਿਵੇਂ ਲੱਡੂ ਵੰਡੇ ਤੇ ਕਿੱਥੇ ਕਿੱਥੇ ਵੰਡੇ, ਕਿੰਨੇ ਟਾਈਮ 'ਚ ਵੰਡੇ। ਹਾਂਜੀ, ਕਿਵੇਂ ਹੋ?
ਹਾਂਜੀ, ਵਧੀਆ।
ਵੰਡਿਆਂ ਦੇ ਲੱਡੂ ਫਿਰ?
ਹਾਂਜੀ,
ਹਾਂ, ਕਿੰਨਾ ਕੁ ਟਾਈਮ ਲੱਗਾ?
ਲੱਭਦੀ ਅਸੀਂ ਦੋ ਢਾਈ ਤਿੰਨ।
ਦੋ ਘੰਟੇ ਨਾ। ਤੂੰ ਵੰਡਦੀ ਰਹੀ ਫਿਰ? ਕੀ ਕਹਿੰਦੀ ਹੁੰਦੀ ਸੀ, ਆਵਾਜ਼ ਕਿਵੇਂ ਦਿੰਦੀ ਸੀ?
ਨਹੀਂ ਅ- ਨਹੀਂ, ਇਹ ਤਿੰਨੇ ਬੂਹਾ ਖੜਕਾ ਤੇ ਆਂਟੀ ਬੂਹਾ ਥੋ ਅ, ਆਂਟੀ ਭਾਂਡਾ ਲੈ ਕੇ ਆਓ।
ਹੂੰ, ਅੱਛਾ,
ਤੇ ਅ, ਉਹ ਕਈ ਕਈਆਂ ਦੇ ਡੈਡੀ ਸਾਰਿਆਂ ਦੇ ਘਰ ਅ- ਅ- ਇੱਥੇ ਬੂਹਾ, ਇੱਥੇ ਬੂਹਾ, ਇੰਨੀ ਦੂਰ ਦੂਰ ਘਰ।
ਕੁੱਤਾ ਨਹੀਂ ਪਿਆ ਕਿਸੇ ਦਾ?
ਤੇ ਬਹੁਤ ਸੀ, ਅਸੀਂ ਅੰਦਰ ਹੀ ਨਹੀਂ ਵੜੀਆਂ ਜਿਹੜਾ ਪਾਉਂਦਾ ਸੀ।
ਆਪੇ ਆ ਜਾਂਦੇ ਸੀ।
ਹਾਂ, ਤੇ ਬੂਹੇ ਖੜਕਾਉਂਦੇ ਸੀ, ਆਂਟੀ ਫੜਾਉਂਦੀ ਸੀ ਤੇ ਮੈਂ ਦਾ ਜਾ ਕੇ ਪਾਸੇ ਫੜਾ ਆਉਂਦੀ ਸੀ।
ਹੂੰ ਹੂੰ ਹਾਂਜੀ ਉਸਤਾਦ ਜੀ, ਕਿਵੇਂ ਰਹੇ ਫਿਰ ਅੱਜ ਵੰਡ ਤੇ ਲੱਡੂ ਫਿਰ?
ਠੀਕ ਹੈ, ਵਧੀਆ। ਹਾਂਜੀ ਹਾਂਜੀ, ਵਧੀਆ। ਜਵਾਕਾਂ ਨੇ ਇੰਜੋਏ ਕੀਤਾ, ਭੱਜੇ ਫਿਰਦੇ ਰਹੇ ਬਾਹਰ ਖੜਕਾਉਣਾ, ਕਹਿਣਾ ਆਂਟੀ ਭਾਂਡਾ ਲਿਆਓ।
ਹਾਂ ਹਾਂ।
ਬੜਾ ਇਹ ਤਾਂ ਖੁਸ਼ ਹੋਏ।
ਲਓ ਬਈ, ਇਹਨਾਂ ਨੂੰ ਸੀਗਾ ਚਾਅ, ਇਹਨਾਂ ਕਰਕੇ ਆਪਾਂ ਸੰਡੇ ਰੱਖਿਆ ਸੀ ਤੇ ਆਪਾਂ ਨੂੰ ਜਾਣਾ ਪੈ ਗਿਆ ਫਿਰ ਜ਼ਰੂਰੀ ਕੰਮ, ਮੈਨੂੰ ਉਧਰ ਜਾਣਾ ਪਿਆ ਕਿਉਂਕਿ ਵਲੌਗ ਆਪਾਂ ਘਰੇ ਥੋੜਾ ਹੀ ਬਣਾਇਆ ਸੀ ਤੇ ਉਦੋਂ ਬਾਅਦ ਚ ਬਣਾਇਆ ਹੀ ਨਹੀਂ। ਤੇ ਹੁਣ ਆ ਕੇ ਮੈਂ ਕਿਹਾ ਚਲੋ ਥੋੜਾ ਜਿਹਾ ਇਹਨਾਂ ਤੋਂ ਪੁੱਛ ਲਈਏ, ਪਰ ਅੱਜ ਮੀਂਹ ਪੈਂਦੇ ਚੋਂ ਠੰਡੇ ਚ ਮੈਂ ਤਾਂ ਆਖਿਆ ਵੰਡੇ ਨਹੀਂ ਜਾਣੇ, ਫਿਰ ਫਿਰ ਵੀ ਤੁਸੀਂ ਵੰਡ ਹੀ ਗਈਆਂ ਹੈ।
ਹੂੰ ਪਰ ਮੀਂਹ ਇੰਨਾ ਹੈ ਹੀ ਨਹੀਂ ਸੀ।
ਆ ਭੂਰ ਜੀ ਸੀ ਨਾ, ਉਧਰ ਵੀ ਹੈ ਨਹੀਂ ਸੀਗੀਆਂ।
ਉਦੋਂ ਬਾਅਦ ਤਾਂ ਪਿਆ ਹੀ ਨਹੀਂ।
ਤੁਸੀਂ ਫਿਰ ਕਿਵੇਂ ਥੱਕੇ ਪਏ ਹੁਣ?
ਵਧੀਆ, ਠੀਕ ਠਾਕ।
ਥੱਕ ਗਏ ਆ?
ਨਾ, ਮੈਂ ਤਾਂ ਵੈਸੇ ਪਈ ਸੀ।
ਹਾਂ। ਹਾਂ, ਤੇ ਮੀਤ ਯੁਵਰਾਜ?
ਆ ਦੀ ਉਹ ਵੀ ਠੀਕ ਆ।
ਹੂੰ
ਯੁਵਰਾਜ ਦਾ ਲੱਤਾਂ ਪੀੜ ਹੁੰਦੀਆਂ।
ਹਾਂ, ਲੱਤਾਂ ਪੀੜ ਹੁੰਦੀਆਂ ਸਾਰੀ ਤੇਰੀ।
ਹੂੰ।
ਲਓ ਜੀ, ਆਪਾਂ ਵੀ ਲੱਡੂ ਖਾ ਲਈਏ। ਦੁੱਧ ਦੇ ਦਿਓ ਜੀ, ਦੁੱਧ ਨਾਲ ਖਾਂਦੇ ਹਾਂ ਲੱਡੂ। ਤੇ ਜੇ ਤਾਂ ਵਲੌਗ ਪੂਰਾ ਹੋਇਆ ਤਾਂ ਵਲੌਗ ਇੱਥੇ ਐਂਡ ਆ, ਤੇ ਨਹੀਂ ਤਾਂ ਫਿਰ ਕੱਲ੍ਹ ਨੂੰ ਸਵੇਰੇ ਕੰਟੀਨਿਊ ਕਰਾਂਗੇ। ਹੁਣ ਕਰਦੇ ਹਾਂ ਰੈਸਟ।